ਆਕਾਸ਼ਦੀਪ, ਜਿਸ ਨੂੰ ਕਿ ਤੁਸੀਂ ਸਭ ਜਾਣਦੇ ਹੋ ਕਿ ਫੌਜੀ ਪੁੱਤ ਮਾਂ ਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਸਭ ਨੂੰ ਸੁਣ ਕੇ। ਪੰਜਾਬ ਪੂਰਾ ਰੋ ਰਿਹਾ ਹੈ ਅਤੇ ਪਰਿਵਾਰ ਨੇ ਤਾਂ ਰੋਣਾ ਹੀ ਹੈ। ਜਿੱਦਾਂ ਕਿ ਦੇਖਦੇ ਹਾਂ ਕਿ ਇਹ ਤੁਸੀਂ ਵੀਡੀਓ ਨਿੱਕੀ ਜਿਹੀ ਕਲਿੱਪ ਦੇਖ ਰਹੇ ਹੋ, ਜੋ ਕਿ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਆਕਾਸ਼ਦੀਪ ਦੀ ਸਿਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਡੈਥ ਹੋ ਜਾਂਦੀ ਹੈ। ਤਾਂ ਇਹ ਵੀਡੀਓ ਨਿੱਕੀ ਜਿਹੀ ਜਿਹੜੀ ਤੁਸੀਂ ਦੇਖ ਰਹੇ ਹੋ ਬੱਸ ਦੀ ਵੀਡੀਓ, ਇਹ ਲਾਸਟ ਮੁਲਾਕਾਤ ਦੀ ਵੀਡੀਓ ਹੁੰਦੀ ਹੈ ਆਕਾਸ਼ਦੀਪ ਦੀ ਮਾਂ ਪਿਓ ਦੇ ਨਾਲ, ਜਦੋਂ ਜੰਮੂ ਨੂੰ ਬੱਸ ਜਾਂਦੀ ਹੈ। ਆਕਾਸ਼ਦੀਪ ਨੂੰ ਮਾਂ ਕਹਿੰਦੀ ਰਹੀ ਕਿ ਤੂੰ ਵਿਆਹ ਕਰਵਾ ਲੈ, ਪਰ ਪੁੱਤ ਨੇ ਕਿਹਾ ਵੀ ਹਲੇ ਨਹੀਂ ਕਰਾਉਣਾ। ਤਾਂ ਇਹ ਵੀਡੀਓ ਦੇਖ ਕੇ ਬਹੁਤ ਹੀ ਜ਼ਿਆਦਾ ਮਨ ਦੁਖੀ ਹੋਇਆ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।